ਬਾਣੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ। ਮਹੱਲਾ ਪਹਿਲਾ। ਸ਼ਾਮ ਕਹੈ ਸਿਤੰਬਰ ਸੁਆਮੀ, ਸਚ ਮੈ ਆਛੈ ਸਾਚ ਰਹੈ। ਸਭ ਕੋ ਸੱਚ ਸਮਾਵੈ, ਰਿਗ ਕਹੈ ਰਹਿਆ ਭਰਪੂਰ। ਰਾਮ ਨਾਮ ਦੇਵਾ ਮਹਿ ਸੂਰ, ਨਾਇ ਲਈਐ ਪ੍ਰਾਸ਼ਤ ਜਾਹੇ। ਨਾਨਕ ਤਉ ਮੁਖ ਅੰਤਰ ਪਾਹੇ। ਜੁਜ ਮਹਿ ਜੋਰ ਛਲੀ ਚੰਦਰਾਵਲ ਕਾਨ ਕ੍ਰਿਸ਼ਨ ਜਾਦਮ ਭਇਆ। ਸਾਖੀ ਚੰਦ੍ਰਾਵਲਿ ਗੋਪੀ ਦੀ। ਇੱਕ ਸਮੇਂ ਗੋਕਲ ਵਿੱਚ ਇੱਕ ਗਵਾਲੇ ਨੇ ਚੰਦਰਾਵਲ ਨਾਮੇ ਗੋਪੀ ਨੂੰ ਵਿਆਹ ਕੇ ਲਿਆਂਦਾ ਸੀ। ਅਜੇ ਚੰਦਰਾਵਲ ਗੋਪੀ ਨੂੰ ਥੋੜ੍ਹਾ ਚਿਰ ਹੀ ਉੱਥੇ ਰਹਿੰਦੀ ਨੂੰ ਹੋਇਆ ਸੀ ਕਿ ਉਸ ਨੂੰ ਸਾਰੀਆਂ ਗੋਪੀਆਂ ਦਾ ਹਾਲ ਮਾਲੂਮ ਹੋ ਗਿਆ। ਇਸ ਲਈ ਉਹਨਾਂ ਨੂੰ ਕਹਿਣ ਲੱਗੀ, ਤੁਸੀਂ ਬੜੀਆਂ ਬਦਚਲਣ ਹੋ, ਕਿਉਂਕਿ ਆਪਣੇ ਪਤੀ ਨੂੰ ਛੱਡ ਕੇ ਹੋਰ ਪੁਰਸ਼ਾਂ ਨਾਲ ਵਿਭਚਾਰ ਕਰਮ ਕਰਦੀਆਂ ਹੋ, ਮੰਦੇ ਕੰਮ ਕਰਦੀਆਂ ਹੋ। ਇਸ ਨੀਚ ਕਰਮ ਤੋਂ ਤੁਹਾਨੂੰ ਸ਼ਰਮ ਨਹੀਂ ਆਉਂਦੀ? ਇਹ ਬਚਨ ਗੋਪੀਆਂ ਦੀ ਹਿੱਕ ਵਿੱਚ ਤੀਰ ਵਾਂਗ ਖੁੱਭੇ। ਇਸ ਲਈ ਗੁੱਸੇ ਦੀਆਂ ਭਰੀਆਂ ਹੋਈਆਂ ਬੁੜ-ਬੁੜ ਕਰਦੀਆਂ ਕ੍ਰਿਸ਼ਨ ਜੀ ਪਾਸ ਪੁੱਜੀਆਂ ਤੇ ਕਹਿਣ ਲੱਗੀਆਂ, ਇਸ ਗੋਕਲਪੁਰੀ ਵਿੱਚ ਇੱਕ ਨਵੀਂ ਸੱਜ ਵਿਆਹੀ ਆਈ ਹੋਈ ਹੈ। ਉਸ ਨੇ ਸਾਨੂੰ ਇਸ ਤਰ੍ਹਾਂ ਦੀਆਂ ਬੋਲੀਆਂ ਮਾਰੀਆਂ ਹਨ ਕਿ ਸਾਡੇ ਸੀਨੇ ਵਿੱਚ ਛੇਕ ਕਰ ਦਿੱਤੇ ਹਨ। ਉਹ ਤਦ ਹੀ ਮਿਲ ਸਕਦਾ ਹੈ ਜੇ ਤੁਸੀਂ ਉਸ ਦਾ ਹੰਕਾਰ ਦੂਰ ਕਰੋ। ਕ੍ਰਿਸ਼ਨ ਜੀ ਨੇ ਗੋਪੀਆਂ ਦੀ ਬੇਨਤੀ ਸੁਣ ਕੇ ਇਸ ਤਰ੍ਹਾਂ ਕੀਤਾ ਕਿ ਆਪਣੀ ਸ਼ਕਤੀ ਦੁਆਰਾ ਗੋਕਲਪੁਰੀ ਵਿੱਚੋਂ ਅੱਗ ਅਲੋਪ ਕਰ ਲਈ। ਇਸ ਲਈ ਉਸ ਰਾਤ ਗੋਕਲਪੁਰੀ ਦੇ ਸਾਰੇ ਦੀਵੇ ਬੁਝ ਗਏ। ਸਿਰਫ਼ ਇੱਕ ਨੰਦ ਲਾਲ ਦੇ ਘਰ ਦੀਵਾ ਜਗਦਾ ਸੀ। ਹੁਣ ਚੰਦਰਾਵਲ ਗੋਪੀ ਨੂੰ ਮੁਸ਼ਕਲ ਇਹ ਬਣੀ ਕਿ ਉਸ ਦੀ ਸੱਸ ਬੜੀ ਬੁੱਢੀ ਸੀ, ਵਿਚਾਰੀ ਤੁਰ ਫਿਰ ਵੀ ਨਹੀਂ ਸਕਦੀ ਸੀ। ਇਸ ਕਰਕੇ ਚੰਦਰਾਵਲ ਨੂੰ ਕਹਿਣ ਲੱਗੀ ਕਿ ਤੂੰ ਕਿਸੇ ਦੇ ਘਰੋਂ ਜਾ ਕੇ ਦੀਵਾ ਜਗਾ ਲਿਆ। ਉਸ ਵਿਚਾਰੀ ਨੇ ਦੀਵਾ ਜਗਾਉਣ ਲਈ ਅਨੇਕਾਂ ਥਾਵਾਂ 'ਤੇ ਟੱਕਰਾਂ ਮਾਰੀਆਂ, ਪਰ ਉਸ ਦੀ ਕੋਈ ਪੇਸ਼ ਨਾ ਗਈ। ਓੜਕ ਨੂੰ ਵਿਚਾਰੀ ਨਿਰਾਸ਼ੀ ਹੋ ਕੇ ਤੁਰੀ ਜਾਂਦੀ ਸੀ ਕਿ ਉਸ ਨੂੰ ਨੰਦ ਦੇ ਘਰ ਦੀਵਾ ਜਗਦਾ ਦਿਸਿਆ। ਦਿਲ ਵਿੱਚ ਖੁਸ਼ ਹੋਈ ਅਤੇ ਨੰਦ ਦੇ ਘਰ ਜਾ ਕੇ ਅਜੇ ਦੀਵਾ ਜਗਾਉਣ ਹੀ ਲੱਗੀ ਸੀ ਕਿ ਕ੍ਰਿਸ਼ਨ ਜੀ ਨੇ ਆਪਣੇ ਸਾਹਮਣੇ ਦਿਖਾਈ ਦੇ ਦਿੱਤੀ। ਬਸ ਫੇਰ ਕੀ ਸੀ, ਜਦ ਨੈਣ ਨੈਣਾਂ ਵਿੱਚ ਜੁੜੇ, ਅੱਖਾਂ ਵਿੱਚ ਖੁਮਾਰੀ ਆ ਗਈ, ਅੰਦਰੋਂ ਖਿੱਚ ਹੋਈ, ਬਸ ਉੱਥੇ ਹੀ ਬੁੱਤ ਬਣ ਕੇ ਖੜ੍ਹੀ ਹੋ ਗਈ। ਐਸੀ ਬੁੱਤ ਹੋਈ ਕਿ ਉਸ ਖੁਮਾਰੀ ਵਿੱਚ ਉਸ ਨੂੰ ਇੰਨਾ ਪਤਾ ਨਾ ਲੱਗਾ ਕਿ ਦੀਵਾ ਜਗਦਾ ਹੈ ਕਿ ਮੇਰੀ ਉਂਗਲ ਸੜਦੀ ਪਈ ਹੈ।
ਇਸ ਤਰ੍ਹਾਂ ਚੰਦਰਾਵਲ ਗੋਪੀ ਨੂੰ ਛਲਿਆ, ਭਾਵ ਮੋਹਿਤ ਕੀਤਾ ਹੈ। ਅਥਵਾ ਜਿਸ ਨੇ ਆਪਣੇ ਬਲ ਕਰਕੇ ਚੰਦਰਵੰਸ਼ੀਆਂ ਦੀ ਪੰਗਤੀ ਛਲੀ, ਅਰਥਾਤ ਸਭ ਜਾਦਵ ਵੰਸ਼ ਦਾ ਆਰੰਭ ਕੀਤਾ। ਜਾਮਾਵੰਤ ਦੀ ਪੁੱਤਰੀ ਜੋ ਕ੍ਰਿਸ਼ਨ ਭਗਵਾਨ ਜੀ ਨੇ ਲਿਆਂਦੀ ਸੀ, ਉਸ ਦੀ ਕੁੱਖੋਂ ਵਿੱਚੋਂ ਸਾਂਬਾ ਨਾਮ ਪੁੱਤਰ ਜਨਮਿਆ। ਜਦ ਉਹ ਥੋੜ੍ਹਾ ਜਿਹਾ ਸਿਆਣਾ ਹੋਇਆ ਅਤੇ ਬਾਲਕਾਂ ਵਿੱਚ ਖੇਡਣ ਲੱਗ ਪਿਆ ਤਾਂ ਇੱਕ ਦਿਨ ਉਹ ਬਾਲਕਾਂ ਦੇ ਦਿਲ ਵਿੱਚ ਸਾਂਬੇ ਨੂੰ ਠੱਠਾ ਮਖੌਲ ਕਰਨ ਲਈ ਸ਼ਰਾਰਤ ਪੈਦਾ ਹੋਈ। ਇਸ ਲਈ ਉਸ ਨੇ ਆਪਸ ਵਿੱਚ ਘੁਸਰ-ਮੁਸਰ ਕਰਕੇ ਸਾਂਬੇ ਦੇ ਪੇਟ ਨਾਲ ਤਸਲਾ ਬੰਨ੍ਹ ਕੇ ਔਰਤਾਂ ਵਾਲੇ ਕੱਪੜੇ ਪੁਆ ਕੇ ਦੁਰਵਾਸਾ ਰਿਸ਼ੀ ਪਾਸ ਲੈ ਗਏ। ਜਾ ਕੇ ਕਹਿਣ ਲੱਗੇ, ਹੇ ਰਿਸ਼ੀ ਜੀ, ਇਸ ਵਿੱਚੋਂ ਕੌਣ ਪੈਦਾ ਹੋਵੇਗਾ? ਤਦ ਰਿਸ਼ੀ ਨੇ ਕਿਹਾ ਕਿ ਮਖੌਲ ਆਪਣੇ ਵਰਗਿਆਂ ਨਾਲ ਹੁੰਦਾ ਹੈ, ਤੁਸੀਂ ਇੱਥੋਂ ਚਲੇ ਜਾਓ। ਪਰ ਇਹ ਤਾਂ ਸਭ ਜਾਣਦੇ ਹਨ ਕਿ ਲੜਕੇ ਕਿੰਨੇ ਸ਼ੈਤਾਨ ਹੁੰਦੇ ਹਨ। ਇਸ ਲਈ ਭਾਵੇਂ ਰਿਸ਼ੀ ਜੀ ਨੇ ਉਹਨਾਂ ਪਾਸੋਂ ਛੁਟਕਾਰਾ ਪਾਉਣ ਦਾ ਬੜਾ ਯਤਨ ਕੀਤਾ, ਪਰ ਸਭ ਵਿਅਰਥ, ਕਿਉਂਕਿ ਲੜਕੇ ਸਤਾਉਣੋਂ ਨਹੀਂ ਹਟਦੇ ਸਨ। ਇਸ ਲਈ ਰਿਸ਼ੀ ਜੀ ਨੂੰ ਗੁੱਸਾ ਆਇਆ ਤੇ ਕਹਿਣ ਲੱਗੇ, ਇਸ ਵਿੱਚੋਂ ਉਹ ਪੈਦਾ ਹੋਵੇਗਾ ਜੋ ਤੁਹਾਡੀ ਕੁੱਲ ਦਾ ਨਾਸ਼ ਕਰੇਗਾ। ਇਹ ਬਚਨ ਸੁਣ ਕੇ ਉਹ ਕ੍ਰਿਸ਼ਨ ਜੀ ਪਾਸ ਗਏ ਅਤੇ ਸਾਰੀ ਗੱਲ ਦੱਸੀ। ਕ੍ਰਿਸ਼ਨ ਜੀ ਸੁਣ ਕੇ ਕਹਿਣ ਲੱਗੇ, ਇਹ ਗੱਲ ਹੁਣ ਹੋ ਕੇ ਹੀ ਰਹੇਗੀ। ਉਸ ਵੇਲੇ ਉਹ ਤਸਲਾ ਰਿਤਵਾ ਕੇ ਨਦੀ ਵਿੱਚ ਸੁਟਵਾ ਦਿੱਤਾ ਤੇ ਕ੍ਰਿਸ਼ਨ ਜੀ ਸਭ ਜਾਦਵਾਂ ਨੂੰ ਨਾਲ ਲੈ ਕੇ ਵਿਭਾਸ ਖੇਤਰ ਦੇ ਭਜਨ ਸਿਮਰਨ ਕਰਨ ਲਈ ਚਲੇ ਗਏ। ਪਰ ਉੱਥੇ ਜਾ ਕੇ ਸਭ ਜਾਦਵਾਂ ਨੇ ਜੂਆ ਖੇਡਿਆ ਅਤੇ ਸ਼ਰਾਬ ਪੀਤੀ। ਸ਼ਰਾਬੀ ਸ਼ਰਾਬ ਪੀ ਕੇ ਅੰਨ੍ਹਾ ਹੋ ਜਾਂਦਾ ਹੈ। ਇਸ ਲਈ ਉਸ ਦੇ ਲੋਰ ਵਿੱਚ ਇਤਨਾ ਗੁੱਸਾ ਆਇਆ ਕਿ ਉਹ ਆਪਸ ਵਿੱਚ ਲੜਨ ਲੱਗ ਪਏ। ਭਾਵੇਂ ਉਹਨਾਂ ਦੇ ਹੱਥ ਵਿੱਚ ਕੋਈ ਸ਼ਸਤਰ ਨਹੀਂ ਸੀ, ਪਰ ਕੁੰਦਰ ਨੂੰ ਪੁੱਟ ਕੇ ਇੱਕ ਦੂਜੇ ਨੂੰ ਮਾਰ ਕੇ ਆਪਸ ਵਿੱਚ ਲੜ ਕੇ ਮਰ ਗਏ। ਇਸ ਤਰੀਕੇ ਨਾਲ ਚੰਦਰਵੰਸ਼ੀ ਸਭ ਛਲੇ ਗਏ। ਕਾਨ ਕ੍ਰਿਸ਼ਨ ਜਾਦਮ ਭਇਆ। ਪਹਿਲੇ ਜਿਸ ਦਾ ਨਾਮ ਕਾਨ ਸੀ, ਫਿਰ ਜਿਸ ਵੇਲੇ ਵੱਡਾ ਹੋਇਆ ਤਾਂ ਜਾਦਵਾਂ ਵਿੱਚ ਉਸ ਦਾ ਨਾਮ ਕ੍ਰਿਸ਼ਨ ਹੋ ਗਿਆ। ਅਥਵਾ ਜਾਦਮ ਜਾਦਵਾਂ ਵਿੱਚ ਕਾਨ ਪਿਆਰਾ ਕ੍ਰਿਸ਼ਨ ਹੋਇਆ। ਪਾਰਜਾਤ ਗੋਪੀ ਲੈ ਆਇਆ। ਫਿਰ ਗੋਪੀਆਂ ਵਾਸਤੇ ਕਲਪ ਵ੍ਰਿਕਸ਼ ਲੈ ਕੇ ਆਇਆ। ਸ਼ੰਕਾ, ਗੋਪੀਆਂ ਵਾਸਤੇ ਤਾਂ ਕੋਈ ਕਲਪ ਵ੍ਰਿਕਸ਼ ਨਹੀਂ ਲਿਆਂਦਾ, ਨਾਲੇ ਗੋਪੀਆਂ ਤਾਂ ਬ੍ਰਿਜ ਵਿਖੇ ਹੀ ਰਹੀਆਂ।
ਹਨ ਤੇ ਇਹ ਕਲਪ ਬ੍ਰਿਕਸ਼ ਦਵਾਰਕਾ ਵਿੱਚ ਲਿਆਂਦਾ ਹੈ। ਦਵਾਰਕਾ ਵਿੱਚ ਗੋਪੀਆਂ ਨਾਲ ਨਹੀਂ ਰਹੀਆਂ। ਇਸ ਤੇ ਦੂਜਾ ਅਰਥ ਕਰਨਾ, ਵ੍ਰਿੰਦਾਬਨ ਮਹਿ ਰੰਗ ਕੀਆ, ਜਦ ਕ੍ਰਿਸ਼ਨ ਭਗਵਾਨ ਨੇ ਵ੍ਰਿੰਦਾਵਨ ਵਿੱਚ ਗੋਪੀਆਂ ਨਾਲ ਮਿਲ ਕੇ ਰੰਗ ਆਨੰਦ ਕੀਤਾ ਹੈ, ਉਸੀ ਕ੍ਰਿਸ਼ਨ ਦੇਵ ਨੇ ਸਤਭਾਮਾ ਤੇ ਰੁਕਮਨ ਵਾਸਤੇ ਕਲਪ ਬ੍ਰਿਕਸ਼ ਲਿਆਂਦਾ ਹੈ। ਦਸਮ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਲਿਖਿਆ ਹੈ, ਕ੍ਰਿਸ਼ਨ ਜੀ ਨੇ ਰੁਕਮਨ ਵਾਸਤੇ ਕਲਪ ਬ੍ਰਿਕਸ਼ ਲਿਆਂਦਾ ਹੈ ਤੇ ਭਾਗਵਤ ਦੇ 10ਵੇਂ ਸਕੰਧ 60ਵੇਂ ਅਧਿਆਇ ਵਿੱਚ ਲਿਖਿਆ ਹੈ, ਸਤਭਾਮਾ ਵਾਸਤੇ ਲਿਆਂਦਾ ਹੈ। ਇਸ ਵਿੱਚ ਕੋਈ ਵੱਡੀ ਭੇਦ ਵਾਲੀ ਗੱਲ ਨਹੀਂ। ਜਿਸ ਵੇਲੇ ਭੂਮਾਸੁਰ ਦੈਂਤ ਨੂੰ ਮਾਰ ਕੇ 16,000 ਇਸਤਰੀਆਂ ਕ੍ਰਿਸ਼ਨ ਜੀ ਨੇ ਵਿਆਹ ਕੇ ਲਿਆਂਦੀਆਂ ਸਨ, ਉਸ ਵੇਲੇ ਸਾਰੀਆਂ ਨੂੰ ਵੱਖੋ ਵੱਖਰੇ ਘਰ ਬਣਾ ਦਿੱਤੇ ਸਨ। ਇੰਦਰ ਦੇ ਨੰਦਨ ਨਾਮੇ ਬਾਗ ਵਿੱਚ ਪੰਜ ਸ਼੍ਰੇਸ਼ਟ ਰੁੱਖਾਂ ਵਿੱਚੋਂ ਇੱਕ ਦਾ ਨਾਮ ਪਾਰਜਾਤ ਹੈ। ਜਦੋਂ ਦੇਵਤਿਆਂ ਨੇ ਰਲ ਕੇ ਸਮੁੰਦਰ ਮਥਿਆ ਸੀ, ਤਿਸ ਵੇਲੇ ਸਮੁੰਦਰ ਵਿੱਚੋਂ 14 ਰਤਨ ਨਿਕਲੇ ਸਨ। ਉਹਨਾਂ ਵਿੱਚ ਇੱਕ ਪਾਰਜਾਤ ਰੁੱਖ ਵੀ ਸੀ। ਇੰਦਰ ਨੇ ਲੈ ਕੇ ਆਪਣੇ ਬਾਗ ਵਿੱਚ ਲਗਾ ਲਿਆ ਸੀ। ਇੰਦਰ ਦੇ ਬਾਗ ਵਿੱਚ ਪੰਜ ਸ਼੍ਰੇਸ਼ਟ ਰੁੱਖ ਇਹ ਹਨ: ਮੰਦਾਰ, ਦੂਜੇ ਨੰਬਰ ਤੇ ਪਾਰਜਾਤ, ਤੀਸਰੇ ਤੇ ਸੰਤਾਨ, ਚੌਥੇ ਤੇ ਕਲਪ ਬ੍ਰਿਕਸ਼, ਪੰਜਵੇਂ ਤੇ ਹਰੀਚੰਦਨ। ਯੁੱਧ ਸਮੈ ਅਤਿ ਕ੍ਰੋਧ ਹੋਏ ਯਦਪਤ ਬਧ ਕੈ ਤਾਹੇ, ਸੋਹਰ ਸਹੰਸਰ ਸੁੰਦਰੀ ਆਪਹਿ ਲਈ ਵਿਵਾਹੇ। ਸੋਰਸ ਸਰਹੰਸ ਕੋ ਸੋਹਰ ਸਹੰਸ ਹੀ ਧਾਮ ਦੀਏ ਸੋ ਹੁਲਾਸ ਬੜੇਕੈ। ਐਸੇ ਲਖਿਓ ਸਭੂ ਹਮਰੇ ਗ੍ਰਹਿ ਸਿਆਮ ਵਸੈ ਨਾ ਵਸੈ ਅਨਤੇਕੈ। ਸੋ ਕਬ ਸਿਆਮ ਪੁਰਾਨਨ ਤੇ ਸੁਨ ਭੇਦ ਕਹਿਓ ਸਭ ਸੰਤ ਸੁਨੇਕੈ। ਉਸ ਸਮੇਂ ਨਾਰਦ ਮੁਨੀ ਜੀ ਕ੍ਰਿਸ਼ਨ ਭਗਵਾਨ ਜੀ ਦੇ ਦਰਸ਼ਨ ਕਰਨ ਵਾਸਤੇ ਆਏ। ਕਲਪ ਬ੍ਰਿਕਸ਼ ਦਾ ਇੱਕ ਫੁੱਲ ਦਰਸ਼ਨ ਭੇਟ ਰੱਖਿਆ। ਉਹ ਫੁੱਲ ਲੈ ਕੇ ਕ੍ਰਿਸ਼ਨ ਜੀ ਦੇ ਰੁਕਮਨ ਨੂੰ ਦੇ ਦਿੱਤਾ। ਰੁਕਮਨ ਦੇ ਹੱਥ ਵਿੱਚ ਉਹ ਫੁੱਲ ਫੜਿਆ ਵੇਖ ਕੇ ਸਤਭਾਮਾ ਨੇ ਕਿਹਾ ਕਿ ਮੈਨੂੰ ਵੀ ਇਹੋ ਜਿਹਾ ਫੁੱਲ ਲਿਆ ਕੇ ਦਿਓ। ਜਿਸ ਵੇਲੇ ਕ੍ਰਿਸ਼ਨ ਜੀ ਆਪ ਇੰਦਰਲੋਕ ਵਿੱਚ ਗਏ ਤੇ ਇੱਕ ਸੁੰਦਰ ਬ੍ਰਿਕਸ਼, ਜਿਸ ਦਾ ਨਾਮ ਕਲਪ ਬ੍ਰਿਕਸ਼ ਸੀ, ਉਸ ਨੂੰ ਦੇਖ ਕੇ ਇੰਦਰ ਦੇਵਤਾ ਨੂੰ ਕਿਹਾ, ਇਹ ਬ੍ਰਿਕਸ਼ ਸਾਨੂੰ ਦੇ ਦੇ। ਪਰ ਉਸ ਨੇ ਨਾਂਹ ਕਰ ਦਿੱਤਾ ਅਤੇ ਇਸ ਤਰ੍ਹਾਂ ਕਿਹਾ ਕਿ ਇਹ ਬ੍ਰਿਕਸ਼ ਮਾਤ ਲੋਕ ਵਿੱਚ ਨਹੀਂ ਜਾ ਸਕਦਾ। ਇਤਨੀ ਗੱਲ ਆਖਣ ਤੇ ਦੋਹਾਂ ਦਾ ਆਪਸ ਵਿੱਚ ਯੁੱਧ ਹੋ ਗਿਆ। ਆਖਰਕਾਰ ਇੰਦਰ ਹਾਰ ਗਿਆ ਤੇ ਉਸ ਵੇਲੇ ਸ਼੍ਰੀ ਕ੍ਰਿਸ਼ਨ ਜੀ ਉਹ ਕਲਪ ਬ੍ਰਿਕਸ਼ ਲੈ ਕੇ ਰੁਕਮਨ ਦੇ ਘਰ ਆ ਗਏ। ਸ਼੍ਰੀ ਬ੍ਰਿਜਨਾਥ ਰੁਕਮਨ ਕੇ ਗ੍ਰਹਿ ਆਵਤ ਭਏ ਤਰ ਸੁੰਦਰ ਲੈ ਕੈ, ਲਾਲ ਲਗੇ ਜਿਨ ਧਾਮਜ ਕੋ ਬ੍ਰਹਮਾ ਰਹਿ ਦੇਖਤ ਯਾਹੇ ਲੋ ਭੈ ਕੈ। ਪ੍ਰਿਥਵੀ ਦਾ ਪਤੀ ਜੋ ਕ੍ਰਿਸ਼ਨ ਹੈ, ਉਸ ਦੇ ਪਾਸ ਜਿਹੜਾ ਵੀ ਕੋਈ ਪੁਰਸ਼ ਜੋ ਸੰਕਲਪ ਲੈ ਕੇ ਆਇਆ ਹੈ, ਉਸ ਨੂੰ ਮਨ ਇੱਛਤ ਫਲ ਦੇਣ ਵਾਸਤੇ ਜੋ ਪਾਰਜਾਤ ਕਲਪ ਬ੍ਰਿਕਸ਼ ਵਾਂਗ ਹੈ। ਵ੍ਰਿੰਦਾਵਨ ਮਹਿ ਰੰਗ ਕੀਆ, ਵ੍ਰਿੰਦਾਵਨ ਵਿੱਚ ਜਿਸ ਨੇ ਗੋਪੀਆਂ ਨਾਲ ਪ੍ਰੇਮ ਕੀਤਾ ਹੈ, ਉਹੀ ਦੁਆਰਕਾ ਦੁਆਪਰ ਯੁੱਗ ਵਿਖੇ ਅਵਤਾਰ ਲੈ ਕੇ ਆਇਆ ਹੈ। ਕਲ ਮਹਿ ਵੇਦ ਅਥਰਵਣ ਹੁਆ, ਨੌ ਖੁਦਾਈ ਅੱਲਾ ਭਇਆ। ਕਲਯੁਗ ਵਿੱਚ ਅਥਰਵਣ ਵੇਦ ਪ੍ਰਗਟ ਹੋਇਆ ਹੈ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਅਵਤਾਰ ਵੀ ਕਲਯੁਗ ਵਿੱਚ ਹੋਇਆ ਹੈ। ਮਹਾਂਪੁਰਸ਼ ਆਪਣੇ ਨਾਮ ਨੂੰ ਆਪ ਪ੍ਰਸਿੱਧ ਨਹੀਂ ਕਰਦੇ, ਇਸੀ ਕਰਕੇ ਸਤਿਗੁਰਾਂ ਨੇ ਇੱਥੇ ਆਪਣਾ ਨਾਮ ਨਹੀਂ ਲਿਖਿਆ, ਪਿਛਲੇ ਯੁੱਗਾਂ ਦੇ ਅਵਤਾਰਾਂ ਦਾ ਨਾਮ ਲਿਖ ਆਏ ਹਨ। ਮੁਸਲਮਾਨੀ ਰਾਜ ਵਿੱਚ ਬਹੁਲਤਾ ਹੋਣ ਕਰਕੇ ਖੁਦਾਈ ਸ੍ਰਿਸ਼ਟੀ ਵਾਲੇ ਦਾ ਨਾਮ ਅੱਲਾਹ ਹੋ ਗਿਆ ਹੈ। ਸਤਿਨਾਮ ਸ੍ਰੀ ਵਾਹਿਗੁਰੂ।